ਫ਼ਾਜ਼ਿਲਕਾ ਪੁਲਿਸ ਵੱਲੋਂ ਸਮਾਜ ਵਿਰੋਧੀ ਅਨਸਰਾਂ ਖਿਲਾਫ ਵਿਸ਼ੇਸ਼ ਮੁਹਿੰਮ ਚਲਾਈ ਗਈ, ਜਿਸ ਤਹਿਤ ਫ਼ਾਜ਼ਿਲਕਾ ਪੁਲਿਸ ਵੱਲੋਂ ਕੈਂਟ ਰੋਡ ਤੇ ਇੱਕ ਘਰੇ ਸ਼ਿਕਾਇਤ ਦੇ ਆਧਾਰ ਤੇ ਛਾਪਾ ਮਾਰਿਆ ਗਿਆ, ਜਿਸ ਵਿੱਚ ਕਈ ਜੋੜੇ ਆਪੱਤੀਜਨਕ ਹਾਲਤ ਵਿੱਚ ਫੜੇ ਅਤੇ ਇਹ ਦੱਸਿਆ ਜਾ ਰਿਹਾ ਹੈ ਕਿ ਇਸ ਘਰ ਵਿੱਚ ਦੇਹ ਵਪਾਰ ਦਾ ਧੰਦਾ ਹੁੰਦਾ ਸੀ। ਇੱਥੇ ਇਹ ਵੱਡੀ ਗੱਲ ਸਾਹਮਣੇ ਆਈ ਕਿ ਜਿਸ ਘਰ ਕੈਂਟ ਰੋਡ ਫ਼ਾਜ਼ਿਲਕਾ ਵਿਖੇ ਪੁਲਿਸ ਵੱਲੋਂ ਰੇਡ ਕੀਤੀ ਗਈ, ਉਸ ਘਰ ਦੀ ਮਾਲਕਨ ਪਿਛਲੇ ਨਗਰ ਕੌਂਸਲ ਦੇ ਚੋਣਾਂ ਦੌਰਾਨ ਚੋਣਾਂ ਲੜੀ ਸੀ ਅਤੇ ਇੱਕ ਅਜਿਹੀ ਪਾਰਟੀ ਤੋਂ ਚੋਣਾਂ ਲੜੀ ਜੋ ਕਿ ਰਾਜ ਵਿੱਚ ਸ਼ਾਸਨ ਕਰ ਰਹੀ ਹੈ ਅਤੇ ਇਹ ਵੱਡਾ ਸਵਾਲੀਆ ਨਿਸ਼ਾਨ ਖੜ੍ਹਾ ਹੁੰਦਾ ਹੈ ਕਿ ਇਸ ਤਰ੍ਹਾਂ ਦੇ ਸਮਾਜ ਵਿਰੋਧੀ ਅਨਸਰ ਵੀ ਸਮਾਜ ਵਿੱਚ ਵਿਚਰਦੇ ਹਨ, ਜਿਸ ਤੇ ਪੁਲਿਸ ਨੇ ਛਾਪੇਮਾਰੀ ਕੀਤੀ ਹੈ। ਤੁਸੀਂ ਵੇਖ ਰਹੇ ਹੋ ਸਕਰੀਨ ਤੇ ਕਿਸ ਤਰ੍ਹਾਂ ਕਈ ਜੋੜੇ ਇਸ ਘਰ ਵਿੱਚ ਫੜੇ ਗਏ ਅਤੇ ਇਹਨਾਂ ਨੂੰ ਫੜ ਕੇ ਥਾਣਾ ਸਿਟੀ ਫ਼ਾਜ਼ਿਲਕਾ ਲਿਜਾਇਆ ਗਿਆ। ਇਹ ਰੇਡ ਫ਼ਾਜ਼ਿਲਕਾ ਐਸਐਚਓ ਸਰਦਾਰ ਲੇਖ ਸਿੰਘ ਲੇਖਰਾਜ ਦੀ ਅਗਵਾਈ ਹੇਠ ਅਤੇ ਮਲਕੀਤ ਸਿੰਘ ਏਐਸਆਈ ਤੇ ਪੂਰੀ ਟੀਮ ਨੇ ਇਕੱਠਿਆਂ ਤੌਰ ਤੇ ਗੁਪਤ ਸੂਚਨਾ ਦੇ ਆਧਾਰ ਤੇ ਕੀਤੀ ਅਤੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਹ ਸਾਰੇ ਸ਼ਹਿਰ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਇੱਕ ਅਜਿਹੀ ਔਰਤ ਦੇ ਘਰ ਰੇਡ ਹੋਈ ਹੈ ਜੋ ਕਿ ਨਗਰ ਕੌਂਸਲ ਦੀਆਂ ਚੋਣਾਂ ਵੀ ਲੜ ਚੁੱਕੀ ਹੈ ਅਤੇ ਇਸ ਸਬੰਧ ਵਿੱਚ ਥਾਣਾ ਸਿਟੀ ਜਦੋਂ ਇਹਨਾਂ ਨੂੰ ਲੈ ਕੇ ਪੁੱਜਿਆ ਗਿਆ ਤਾਂ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੰਦੇ ਹੋਏ ਐਸਐਚਓ ਸ਼੍ਰੀ ਲੇਖਰਾਜ ਨੇ ਕਿਹਾ ਕਿ ਹੱਲੇ ਪੜਤਾਲ ਜਾਰੀ ਹੈ, ਪੁੱਛਗਿੱਛ ਕੀਤੀ ਜਾ ਰਹੀ ਹੈ, ਮਾਮਲਾ ਦਰਜ ਹੋਣ ਤੱਕ ਇਸ ਬਾਰੇ ਕੁਝ ਦੱਸਿਆ ਨਹੀਂ ਜਾ ਸਕਦਾ ਅਤੇ ਮਾਮਲਾ ਦਰਜ ਹੋਣ ਤੋਂ ਬਾਅਦ ਇਸ ਬਾਰੇ ਪੂਰੀ ਜਾਣਕਾਰੀ ਪੱਤਰਕਾਰਾਂ ਨਾਲ ਸਾਂਝੀ ਕੀਤੀ ਜਾਵੇਗੀ ਵੀ ਇਹ ਕੰਮ ਕਦੋਂ ਦਾ ਤੇ ਕਿਸ ਦੀ ਸ਼ਹਿ ਤੇ ਤੇ ਕਿੰਨੇ ਦਿਨਾਂ ਦਾ ਤੇ ਕਿੱਥੇ ਚੱਲ ਰਿਹਾ ਸੀ ਅਤੇ ਇਹਨਾਂ ਖਿਲਾਫ ਕਿਸ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਐਸਐਚਓ ਸ਼੍ਰੀ ਲੇਖਰਾਜ ਨੇ ਕਿਹਾ ਵੀ ਉਹ ਹਾਲੇ ਪੱਤਰ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦੇਣ ਵਿੱਚ ਪੂਰੀ ਤਰ੍ਹਾਂ ਅਸਮਰਥ ਹਨ, ਕਿਉਂਕਿ ਹਾਲੇ ਕਾਗਜ਼ੀ ਕਾਰਵਾਈ ਬਾਕੀ ਹੈ। ਕਾਗਜ਼ੀ ਕਾਰਵਾਈ ਪੂਰੀ ਹੁੰਦਿਆਂ ਹੀ ਪੱਤਰਕਾਰਾਂ ਦੇ ਹਰੇਕ ਸਵਾਲਾਂ ਦੇ ਜਵਾਬ ਵੱਡੇ ਅਧਿਕਾਰੀਆਂ ਵੱਲੋਂ ਦਿੱਤੇ ਜਾਣਗੇ ਅਤੇ ਵੱਡੇ ਅਧਿਕਾਰੀਆਂ ਦੇ ਕਹਿਣ ਤੇ ਇਸ ਬਾਰੇ ਬਰੀਫ ਜਾਣਕਾਰੀ ਦਿੱਤੀ ਜਾਵੇਗੀ ਕਿ ਇਸ ਕੰਮ ਵਿੱਚ ਹੋਰ ਕੌਣ-ਕੌਣ ਰਲਿਆ ਹੋਇਆ ਹੈ ਅਤੇ ਸਮਾਜ ਵਿਰੋਧੀ ਅਨਸਰਾਂ ਨੂੰ ਚੇਤਾਵਨੀ ਦਿੰਦੇ ਕਿਹਾ ਕਿ ਜ਼ਿਲ੍ਹਾ ਪੁਲਿਸ ਮੁਖੀ ਸਰਦਾਰ ਵਰਿੰਦਰ ਸਿੰਘ ਬਰਾੜ ਦੇ ਦਿਸ਼ਾ ਨਿਰਦੇਸ਼ ਤੇ ਸਮਾਜ ਵਿਰੋਧੀ ਅਨਸਰਾਂ ਨੂੰ ਸਖਤ ਹਦਾਇਤ ਹੈ, ਜਾਂ ਤਾਂ ਉਹ ਸਮਾਜ ਵਿਰੋਧੀ ਕੰਮ ਛੱਡ ਜਾਣ ਜਾਂ ਫ਼ਾਜ਼ਿਲਕਾ ਜ਼ਿਲ੍ਹਾ ਛੱਡ ਜਾਣ, ਕਿਉਂਕਿ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਜੋ ਸਮਾਜ ਵਿੱਚ ਰਹਿ ਕੇ ਸਮਾਜ ਵਿਰੋਧੀ ਕੰਮ ਕਰਦਾ, ਉਹਨਾਂ ਖਿਲਾਫ ਇਸ ਤਰ੍ਹਾਂ ਦੀ ਕਾਰਵਾਈ ਅੱਗੇ ਵੀ ਜਾਰੀ ਰਹੇਗੀ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਸੰਨੀ ਕੌਣ ਹੈ?
ਬਸ ਯਾਰ, ਸਾਨੂੰ ਕੋਈ ਸ਼ਿਕਾਇਤ ਆਈ ਸੀਗੀ, ਉਸ ਦੇ ਆਧਾਰ ਤੇ ਅਸੀਂ ਕਾਰਵਾਈ ਕੀਤੀ ਹੈ।
ਜੀ।
ਤੇ ਅੱਗੇ ਤੁਹਾਨੂੰ
ਸਰ, ਇਹ ਕਿੱਥੇ ਕਰਕੇ ਆਈ?
ਆਈ ਸੀ ਜੀ?
ਰਾਧਾ ਸਵਾਮੀ ਕਲੋਨੀ ਕੋਈ ਸਾਨੂੰ ਦੇਹ ਵਪਾਰ ਦੇ ਆਈ ਸੀਗੀ।
ਜੀ।
ਅਸੀਂ ਉਹਦੇ ਮੁਤਾਬਕ ਅਸੀਂ ਹੁਣ ਵੈਰੀਫਾਈ ਕਰ ਲੈਂਦੇ ਹਾਂ, ਜੋ ਹੋਇਆ ਤੁਹਾਨੂੰ।
ਕੋਈ ਨਾਮ ਨੂੰ ਪਤਾ ਲੱਗੇ ਕਿ ਕਿਹੜੇ ਬੰਦੇ ਸੀ?
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।